ਖੋਲ ਪੁੱਤ ਖੋਲ, ਛੇਤੀ ਕਰ। ਹੁੱਕ ਲੈ ਤੇ ਸੱਟੇ ਨਹੀਂ ਆਈ ਭੈਣ ਚੋਦ ਦੀ। ਹਾਂ, ਚੱਕ ਚੱਕ, ਕੁੱਪਾ ਜਿਹਾ ਲਾਵਾਂਗੇ ਪੁੱਤ। ਪਰਾਂ ਹੋਇਆ ਇੱਕ ਵਾਰੀ, ਲੈ ਤੇਲ ਲੱਗੂਗਾ ਤੇਰੇ। ਨਹੀਂ ਸਹਿ ਜਾ, ਬਾਹਰ ਹੋ, ਪਰਾਂ ਹੋ ਜਾ, ਪਰਾਂ ਹੋਇਆ ਪੁੱਤ, ਇੱਧਰ ਆ ਜਾ, ਪਰਾਂ ਹੋ ਜਾ ਮੇਰੀ ਪੁੱਤ। ਆ ਬੱਲੇ ਬੱਲੇ, ਇੱਥੇ ਖੜਾ। ਇਹ ਪੀਟੀਓ ਸ਼ਾਫਟ ਵਾਲਾ ਕੱਪ ਜਾ ਬਈ ਖੋਲ ਕੇ ਗੌਰ ਕਰਨੀ ਚਾਹੀਦੀ ਹੈ, ਜਰ ਲੱਗ ਜਾਂਦੇ ਇਹਦੇ, ਖਰਾਬ ਹੀ ਹੁੰਦਾ। ਅਸੀਂ ਤਾਂ ਵੈਸੇ ਹੀ ਹੁੱਕ ਕਰਕੇ ਖੋਲਿਆ ਤਾਂ ਦੇਖਿਆ ਯਾਰ ਜਰ ਲੱਗੀ ਪਈ ਤੇ ਇਹਦੇ। ਉਹ ਮੈਂ ਕਿਹਾ ਤੇਲ ਜਿਹਾ ਲਾਈ ਦਈਏ। ਆਹ ਤੇਰੀ ਪਰਾਂ ਕੱਢ। ਹੁਣ ਦੇਖਿਆ ਮੈਂ ਚੱਲ ਲਾਈ ਦਈਏ ਭਾਈ ਤੇਲ, ਜਰ ਲੱਗ ਰਹੀ ਹੈ। ਐਸਾ ਜਿਹਾ ਕਿਹਦਾ ਪੁੱਤਾਂ ਤੂੰ? ਪਾਪਾ ਦਾ, ਮੰਮੀ ਦਾ ਨਹੀਂ ਹੈਗਾ ਹੈ। ਐਸਾ ਜੋ ਲੱਡੂ ਪੁੱਤ ਪਾਪਾ ਦਾ ਤੂੰ, ਹੂੰ ਪਾਪਾ ਦਾ ਲੱਡੂ ਪੁੱਤਾਂ ਤੂੰ। ਓਏ ਓਏ ਮੁੰਡਿਆ, ਆ ਹੁੱਕ ਦੇ ਮਾਰੀ, ਆ ਦੇਖ, ਆ ਹੁੱਕ ਲੈ ਤੇ ਬਈ। ਹੁੱਕ ਬੜੀ ਵਧੀਆ ਹੈਵੀ ਬਣੀ ਹੋਈ ਆ, ਪਰ ਥੋੜਾ ਜਿਹਾ ਪੱਤੀਆਂ ਕਰਕੇ ਛੋਟੇ ਰਹਿ ਗਏ, ਸ਼ਾਫਟ ਨਾਲ ਲੱਗਦੀ ਆ, ਤਾਂ ਕਰਕੇ ਹੁਣ ਤਾਰ ਕੇ ਆ ਰਹੇ ਆ। ਆ ਮਿਸਤਰੀ ਬੁਲਾਇਆ ਸੀ ਇੰਜੀਨੀਅਰ, ਇਹਦੇ ਵੀ ਬਾਤ ਦਾ ਕੰਮ ਨਹੀਂ, ਇਹ ਤੋਂ ਵੀ ਫਿੱਟ ਨਹੀਂ ਹੋਈ ਇਹ ਤੇ। ਚੱਲ ਭਾਈ ਚਾ ਧਰ ਦੇ ਚਾਬੀਆਂ ਪਾਣੇ, ਛੁੱਟੀ ਆ ਤੇਰੀ ਵੀ, ਜਾ।